ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਖਾਸ ਖੇਤੀਬਾੜੀ ਵਾਲੇ ਵੀਰਾਂ ਵਾਸਤੇ। ਦਵਾਈਆਂ ਦਾ ਬਹੁਤ ਰੌਲਾ ਪੈਂਦਾ, ਸੋਸ਼ਲ ਮੀਡੀਆ ਦਾ ਕੰਮ ਆ ਵੀ ਕਿੱਥੋਂ ਲਈਏ, ਕਿੱਥੋਂ ਸਸਤੀਆਂ ਮਿਲਦੀਆਂ। ਸਸਤੇ ਵਾਲਾ ਤਾਂ ਬਾਹਲਾ ਹੀ ਰੌਲਾ ਪਿਆ ਵਾ। ਅੱਜ ਆਪਾਂ ਤੁਹਾਨੂੰ ਇਹੋ ਜਿਹੇ ਬੰਦਿਆਂ ਕੋਲੇ ਲੈ ਕੇ ਆ ਗਏ ਵੀ ਜਿਹੜੇ ਜੱਟ ਬੰਦੇ ਆ, ਰੇਟ ਦੇ ਨਾਲ ਨਾਲ ਕੁਆਲਿਟੀ ਤੇ ਵੀ ਫੁੱਲ ਕੰਮ ਕਰਦੇ ਆ। ਐਂ ਨਹੀਂ ਵੀ ਇਕੱਲਾ ਤੁਹਾਨੂੰ ਰੇਟ ਦੇਤਾ ਤੇ ਕੰਪਨੀਆਂ ਉਹਨਾਂ ਕੋਲੇ ਹੁੰਦੀਆਂ ਮਾੜੀਆਂ। ਜਿਹੜੇ ਇਹਨਾਂ ਕੋਲੇ ਕੰਪਨੀ ਵੀ ਪੂਰੀ ਟੌਪ ਦੀ ਸਿਰੇ ਦੀ ਤੇ ਰੇਟ ਵਾਲੇ ਪਾਸਿਓਂ ਵੀ ਪੂਰਾ ਕੰਮ ਘੈਂਟ ਕਰ ਦਿੰਦੇ ਆ। ਬਾਈ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ? ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਨੀ ਹੈ ਜੀ। ਆਪਣਾ ਐਡਰੈਸ ਹੈ ਦੁਕਾਨ ਨੰਬਰ 44, ਪੁਰਾਣੀ ਦਾਣਾ ਮੰਡੀ, ਕੋਟਕਪੂਰਾ। ਫਰਮ ਦਾ ਨਾਮ ਨਾਰ ਸਿੰਘ ਪ੍ਰੀਤਮ ਸਿੰਘ ਜੀ।
ਮਿੱਤਰੋ, ਜਦੋਂ ਤੁਸੀਂ ਪੁਰਾਣੀ ਦਾਣਾ ਮੰਡੀ ਦੇ ਵਿੱਚ ਆ ਕੇ ਕੋਟਕਪੂਰੇ 44 ਨੰਬਰ ਦੁਕਾਨ ਤੇ ਤੁਸੀਂ ਆ ਜਾਣਾ, ਬਾਈ ਦੀ ਦੁਕਾਨ ਆ। ਤੇ ਰੇਟਾਂ ਵਾਲੇ ਤੇ ਕੁਆਲਿਟੀ ਵਾਲੇ ਪਾਸੋਂ ਤੁਹਾਨੂੰ ਦੱਸਤਾ ਵੀ ਦਵਾਈਆਂ ਦੇ ਵਿੱਚ ਪੂਰਾ ਸਿਰਾ ਕੰਮ ਕਰਕੇ ਰੱਖਦੇ ਆ। ਅੱਜ ਦੀ ਵੀਡੀਓ ਇਹ ਹੈਗੀ ਹੈ ਜੀ ਆਪਣੀ ਤੇਲੇ ਤੇ ਜਿਹੜਾ ਫੰਗਸ ਵਾਲਾ ਅਟੈਕ ਝੋਨੇ ਤੇ ਫੁੱਲ ਹੋਇਆ ਪਿਆ ਜੀ ਹਮਲਾ, ਉਹਦੇ ਵਾਸਤੇ ਆਪਾਂ ਜੇ ਪਹਿਲਾਂ ਸਭ ਤੋਂ ਪਹਿਲਾਂ ਤੇਲੇ ਦੀ ਗੱਲ ਕਰਦੇ ਆਂ, ਤੇਲੇ ਤੋਂ ਲੋਕ ਪਰੇਸ਼ਾਨ ਆ, ਉਹਦੇ ਵਾਸਤੇ ਆਪਾਂ ਅੱਜ ਕਿਹੜੀ ਦਵਾਈ ਜੀ ਦਿਖਾਉਣ ਜਾ ਰਹੇ ਆ?
ਅੱਜ ਇਹਦੇ ਵਾਸਤੇ ਜਿਹੜੀਆਂ ਅਸੀਂ ਦੋ ਦਵਾਈਆਂ ਦਿਖਾਉਣ ਜਾ ਰਹੇ ਹਾਂ ਜੀ, ਫੈਲੋਨ ਤੇ ਲਾਇੰਸ।
ਹਾਂਜੀ।
ਇਹ ਲਗਜ਼ਰ ਕੰਪਨੀ ਹੈ ਜੀ ਬਾਹਰ ਦੀ, ਇਸ ਕੰਪਨੀ ਦੀਆਂ ਦਵਾਈਆਂ ਹੈ।
ਠੀਕ ਹੈ ਜੀ।
ਇਹਨਾਂ ਨੂੰ ਆਪਾਂ ਮਿਕਸ ਕਰਕੇ ਜਦੋਂ ਕਰਾਂਗੇ ਤੇ ਤੇਲੇ ਦੇ ਉੱਤੇ ਪੂਰਾ ਫੁੱਲ ਰਿਜ਼ਲਟ ਆਊਗਾ। ਤੇਲਾ ਨਾਲ ਦੇ ਨਾਲ ਵੀ ਮਾਰੂਗੀ ਤੇ ਲੰਮੇ ਟਾਈਮ ਵਾਸਤੇ ਵੀ ਪੂਰਾ ਅਸਰ ਰੱਖੂਗੀ ਜੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਨਾ ਦੋ ਰੌਲੇ ਰਹਿੰਦੇ ਆ ਵੀ ਜਾਂ ਤਾਂ ਦਵਾਈਆਂ ਤੁਰੰਤ ਮਾਰਨ ਵਾਲੀਆਂ ਹੈਗੀਆਂ, ਉਹ ਲੰਮਾ ਟਾਈਮ ਨਹੀਂ ਅਸਰ ਰੱਖਦੀਆਂ, ਲੰਮੇ ਟਾਈਮ ਵਾਲੀ ਜਿਹੜੀ ਤੁਰੰਤ ਨਹੀਂ ਮਾਰਦੀ। ਇਹ ਦੋਵੇਂ ਕੰਮ ਕਰੂ, ਹਨਾ ਜੀ?
ਇਹ ਦੋਵੇਂ ਕੰਮ ਕਰੂਗੀ। ਬਾਕੀ ਰੇਟ ਵੀ ਇਹਦਾ ਜਾਇਜ਼ ਪੈਂਦਾ ਜੀ ਤੇ ਕੁਆਲਿਟੀ ਬਹੁਤ ਵਧੀਆ।
ਮਿੱਤਰੋ, ਤੁਹਾਨੂੰ ਦੋਵੇਂ ਦਵਾਈਆਂ ਇਹ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜਾਣਗੀਆਂ। ਨਾਲੇ ਤਾਂ ਨਾਲ ਦੀ ਨਾਲ ਕੰਮ ਕਰ ਜਾਣਾ, ਤੇਲਾ ਜਮਾਂ ਚੱਕ ਦੇਣਾ ਇਹਨਾਂ ਨੇ। ਤੇ 20-25 ਦਿਨ ਵੀ ਬਾਈ ਕਹਿੰਦੇ ਹਨਾ ਜੀ, 20-25 ਦਿਨ ਫੁੱਲ।
20-25 ਦਿਨ ਦਾ ਪੂਰਾ ਫੁੱਲ ਰਿਜ਼ਲਟ ਮਿਲੂਗਾ ਜੀ ਤੁਹਾਨੂੰ।
20-25 ਦਿਨ ਤੁਸੀਂ ਬੇਫਿਕਰ ਰਹਿ ਸਕਦੇ ਆ। ਤੇਲੇ ਦਾ ਜਦੋਂ ਹੱਲ ਹੋ ਗਿਆ, ਉਹ ਤੋਂ ਬਾਅਦ ਜੇ ਜੀ ਆਪਾਂ ਫੰਗਸ ਵਾਲੀ ਗੱਲ ਕਰੀਏ, ਫੰਗੀਸਾਈਡ ਜ਼ਿਆਦਾ ਰੌਲਾ ਪੈਂਦਾ ਅੱਜ ਕੱਲ੍ਹ, ਕਿਉਂਕਿ ਐਤਕੀ ਫੰਗਸ ਦਾ ਹੈ ਵੀ ਜ਼ਿਆਦਾ ਹਮਲਾ, ਮੀਂਹ ਮੂੰਹ ਜ਼ਿਆਦਾ ਪੈਣੇ ਕਰਕੇ।
ਐਤਕੀ ਫੰਗਸ ਦਾ ਜ਼ਿਆਦਾ ਹਮਲਾ ਜੀ, ਹਲਦੀ ਰੋਗ ਬਹੁਤ ਜ਼ਿਆਦਾ ਆਇਆ ਹੋਇਆ ਝੋਨਿਆਂ 'ਚ, ਜਿਹਦੇ ਕਰਕੇ ਝਾੜ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹਾਂਜੀ।
ਤੇ ਇਹ ਆਪਣੀ ਯੂਨੀਕੋਰਨ ਦਵਾਈ ਆਈ ਹੈ ਜੀ, ਜਿਹਦੇ 'ਚ ਦੋ ਫੰਗੀਸਾਈਡ ਰਲੇ ਹੋਏ ਆ।
ਠੀਕ ਹੈ ਜੀ।
ਇਹ ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਕਿਸੇ ਵੀ ਤਰ੍ਹਾਂ ਦੀ ਫੰਗਸ ਦੇ ਉੱਤੇ, ਸ਼ੀਥ ਬਲਾਈਟ ਦੇ ਉੱਤੇ, ਹਰ ਇੱਕ ਤਰ੍ਹਾਂ ਦੀ ਫੰਗਸ ਨੂੰ ਕੰਟਰੋਲ ਕਰਦੀ ਹੈ।
ਹਾਂਜੀ। ਠੀਕ ਹੈ ਜੀ। ਜਿਵੇਂ ਜਿਹੜਾ ਝੋਨਾ ਮਤਲਬ ਤੁਸੀਂ ਦੱਸਿਆ ਸੀ ਵੀ ਦੋ ਤਰ੍ਹਾਂ ਦੇ ਫੰਗੀਸਾਈਡ ਬਾਈ ਹੁਣੀ ਲੈ ਕੇ ਆਏ ਆ, ਵੀ ਜੇ ਤਾਂ ਆਪਣਾ ਝੋਨਾ ਪੱਕਿਆ, ਪੱਕਣ ਦੇ ਨੇੜ ਆ, ਤਾਂ ਤੁਸੀਂ ਇਹ ਵਾਲਾ ਫੰਗੀਸਾਈਡ ਵਰਤ ਸਕਦੇ ਆ। ਰੇਟ ਦੇ ਵਿੱਚ ਵੀ ਬਿਲਕੁਲ ਤੁਹਾਨੂੰ ਜਾਇਜ਼ ਪਊਗਾ ਯੂਨੀਕੋਰਨ ਦੇ ਨਾਂ ਤੇ। ਤੇ ਇੱਕ ਤੁਸੀਂ ਨਿਸਰਨ ਵਾਲਿਆਂ ਵਾਸਤੇ ਦੱਸਿਆ ਸੀਗਾ ਜੀ, ਜੇ ਹਲਦੀ ਰੋਗ ਬਣਨ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਕੀ ਕਰ ਸਕਦੇ ਆ?
ਜਿਵੇਂ ਹਲਦੀ ਰੋਗ ਬਣਨ ਤੋਂ ਪਹਿਲਾਂ ਜਿਹੜਾ ਝੋਨਾ ਨਸਾਰੇ ਦੇ ਵਿੱਚ ਹੈ, ਆਪਣੀ ਬਹੁਤ ਹੀ ਪੁਰਾਣੀ ਦਵਾਈ ਆਉਂਦੀ ਸੀਗੀ ਟਿਲਟ।
ਹਾਂਜੀ। ਹਾਂਜੀ, ਆਮ ਹੀ ਲੋਕਾਂ ਨੂੰ ਪਤਾ ਜੀ, ਵਰਤਦੇ ਆ।
ਆਮ ਹੀ ਲੋਕੀ ਵਰਤਦੇ ਸੀਗੇ।
ਇਹ ਉਹੀ ਦਵਾਈ ਹੈ ਟਿਲਟ ਪ੍ਰੋਪੀਕੋਨਾਜ਼ੋਲ, ਬਿਲਟ ਦੇ ਨਾਂ ਤੇ ਆ ਰਹੀ ਹੈ।
ਠੀਕ ਹੈ ਜੀ।
ਇਹਦਾ ਇੱਕ ਤਾਂ ਤੁਹਾਡਾ ਜਿਹੜਾ ਹਲਦੀ ਗੰਢ ਹੈ, ਉਹ ਬਣਨ ਨਹੀਂ ਦਿੰਦੀ ਜੇ ਇਹਨੂੰ ਪਹਿਲਾਂ ਸਪਰੇਅ ਕਰ ਦਿੱਤਾ ਜਾਵੇ ਨਸਾਰੇ ਵੇਲੇ।
ਠੀਕ ਹੈ ਜੀ।
ਬਹੁਤ ਹੀ ਵਧੀਆ ਰਿਜ਼ਲਟ ਹੈ, ਹਰ ਤਰ੍ਹਾਂ ਦੀ ਫੰਗਸ ਨੂੰ ਕੰਟਰੋਲ ਕਰਦੀ ਹੈ ਤੇ ਫੰਗੀਸਾਈਡ ਵੀ ਸਸਤਾ ਪੈਂਦਾ ਹੈ।
ਹਾਂਜੀ।
ਤੇ ਇਹਦੀ ਵਰਤੋਂ ਜੇ ਆਪਾਂ ਨਸਾਰੇ ਵਾਲੇ ਟਾਈਮ ਕਰ ਲਈਏ ਤਾਂ ਬਹੁਤ ਹੀ ਵਧੀਆ ਰਿਜ਼ਲਟ ਆਊਗਾ ਜੀ।
ਮਤਲਬ ਜੇ ਬਿਮਾਰੀ ਤੋਂ ਪਹਿਲਾਂ ਆਪਾਂ ਕਰ ਲਈਏ, ਫੁੱਲ ਹੀ ਬਚਾਅ ਹੋ ਸਕਦਾ। ਹਾਂਜੀ।
ਹਾਂਜੀ।
ਬਾਅਦ ਚ ਤਾਂ ਚਲੋ ਉਹ ਫਿਰ ਵੱਖਰਾ ਟੌਪਿਕ ਹੋ ਜਾਂਦਾ ਜੀ। ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਜੀ, ਪਛੇਤੇ ਝੋਨਿਆਂ ਨੂੰ ਨਾਲ ਸੁੰਡੀ ਵਾਲੀ ਵੀ ਥੋੜ੍ਹੀ ਵਧੀਆ ਦਵਾਈ ਦੀ ਲੋੜ ਪੈਂਦੀ ਹੈ, ਕਿਉਂਕਿ ਗੋਭ ਦੀ ਸੁੰਡੀ ਬਾਸਮਤੀਆਂ 'ਚ ਆ ਜਾਂਦੀ ਆ, ਚਿੱਟੀ ਮੁੰਜਰ, ਸੁੱਕੀ ਮੁੰਜਰ ਜਿਵੇਂ ਆਪਾਂ ਕਹਿ ਦਿੰਦੇ ਆ, ਉਹਦੇ ਵਾਸਤੇ ਜੀ ਕਿਹੜੀ ਦਵਾਈ ਆਪਾਂ ਵਰਤ ਸਕਦੇ ਹਾਂ?
ਜਿਹੜੀ ਅੱਜ ਕੱਲ੍ਹ ਬਾਸਮਤੀ ਦੇ ਵਿੱਚ ਮੇਨ ਪ੍ਰੋਬਲਮ ਜ਼ਿਮੀਂਦਾਰ ਨੂੰ ਇਹ ਆਉਂਦੀ ਹੈ ਕਿ ਸੁੱਕੀ ਮੁੰਜਰ ਦੀ, ਜਿਹਦੇ ਨਾਲ ਝਾੜ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ।
ਹਾਂਜੀ।
ਉਹਦੇ ਵਾਸਤੇ ਆਪਣੇ ਕੋਲ ਦਵਾਈ ਆਈ ਹੈ ਤੇਜੂਕਾ, ਸਫਾਇਰ ਕੰਪਨੀ ਦੀ, ਬਹੁਤ ਵਧੀਆ ਰਿਜ਼ਲਟ ਹੈ ਇਸ ਦਵਾਈ ਦਾ। ਨਾਲੇ ਤਾਂ ਸੁੱਕੀ ਮੁੰਜਰ ਦੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ।
ਨਾਲੇ ਭਮੱਕੜ, ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ, ਕਿਸੇ ਕਿਸਮ ਦਾ ਵੀ ਇਹ ਜਿਹੜੀ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ, ਭਮੱਕੜ, ਤਿੰਨਾਂ ਤਰ੍ਹਾਂ ਨਾਲ ਇਹਨੂੰ ਸਾਫ਼ ਕਰ ਦਿੰਦੀ ਜੀ।
ਠੀਕ ਹੈ ਜੀ। ਮਤਲਬ ਜਿਹੜੇ ਪਛੇਤੇ ਝੋਨੇ ਆ ਮਿੱਤਰੋ, ਉਹਦੇ ਵਾਸਤੇ ਤੁਸੀਂ ਇਹ ਵਰਤ ਸਕਦੇ ਆ। ਤੇ ਜਿਵੇਂ ਪੱਕਣ ਦੇ ਨੇੜੇ ਹੁੰਦੇ ਆ ਝੋਨੇ, ਉਹਨਾਂ ਨੂੰ ਹਮਲਾ ਘੱਟ ਹੁੰਦਾ, ਉਹਨਾਂ ਵਾਸਤੇ ਬਾਈ ਆਂਹਦੇ ਆਪਾਂ ਇੱਦੋਂ ਹੋਰ ਵੀ ਸਸਤੇ ਦੇ ਵਿੱਚ ਇਹ ਦੇ ਦੇਣਗੇ ਦਵਾਈ ਤੁਹਾਨੂੰ। ਬਾਕੀ ਜੇ ਪੂਰੀਆਂ ਫੁੱਲ ਵਧੀਆ ਦਵਾਈਆਂ ਵੀ ਤੁਸੀਂ ਲੈਂਦੇ ਆ ਤਾਂ ਬਹੁਤ ਜਾਇਜ਼ ਰੇਟ, ਤਿੰਨੇ ਦਵਾਈਆਂ ਰਲਾ ਕੇ ਵੀ ਕਿੱਲੇ ਦੀ ਦਵਾਈ ਬਹੁਤ ਘੱਟ ਰੇਟ 'ਚ ਪੈਂਦੀ ਆ ਨਾ ਜੀ?
ਹਾਂਜੀ।
ਤੇ ਬਾਕੀ ਤੁਸੀਂ ਜਿਹੜੇ ਆਪਾਂ ਇਹਨਾਂ ਤੋਂ ਡਿਟੇਲ ਆ, ਰੇਟ ਆ, ਫੋਨ ਕਰਕੇ ਬਾਈ ਤੋਂ ਜਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਆ, ਸਲਾਹ ਲੈ ਸਕਦੇ ਆ। ਪੂਰੇ ਵਧੀਆ ਤਜਰਬੇਕਾਰ ਬੰਦੇ ਆ। ਤੇ ਤੁਸੀਂ ਕਿਤੇ ਵੀ ਜੇ ਮੰਨ ਕੇ ਚੱਲੋ punjab ਦੇ ਵਿੱਚ ਕਿਤੇ ਵੀ ਦਵਾਈ ਮੰਗਵਾਉਣੀ ਚਾਹੁੰਦੇ ਆ, ਫੋਨ ਤੇ ਪੈਸੇ ਭੇਜ ਕੇ ਔਨਲਾਈਨ ਵੀ ਮੰਗਾ ਸਕਦੇ ਆ। ਤੇ ਰੈਕਮੈਂਡ ਬਾਈ ਹੁਣੀ ਕਰਦੇ ਆ ਵੀ ਤੁਸੀਂ ਦੁਕਾਨ ਤੇ ਵੀ ਆਓ, ਮਿਲ ਕੇ ਗੱਲਬਾਤ ਕਰਕੇ ਦਵਾਈ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਪੂਰੀਆਂ ਟੌਪ ਕੁਆਲਿਟੀ ਦੀਆਂ ਤੁਸੀਂ ਦਵਾਈਆਂ ਲਿਜਾ ਸਕਦੇ ਆ। ਬਾਕੀ ਵੀਡੀਓ ਵੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ।